ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਂਦੀ ਬਹੁਤ ਹੀ ਪਿਆਰੀ। ਇਹ ਜਿਹੜਾ ਫੈਬਰਿਕ ਹੋਏਗਾ ਪਿਓਰ ਤੁਹਾਨੂੰ ਕਰੇਪ ਵਿੱਚ ਸੂਟ ਮਿਲੇਗਾ। ਫੁੱਲ ਸ਼ਰਟ ਦੇ ਉੱਪਰ ਹੈਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਜਿਹੜਾ ਦੁਪੱਟਾ ਹੋਏਗਾ ਨਾਲ ਚਨੌਨ ਦਾ ਹੋਏਗਾ। ਦੁਪੱਟੇ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ ਗਿਆ, ਹੈਵੀ ਸੂਟ ਰੈਡੀ ਕੀਤੇ ਗਏ ਨੇ। ਪ੍ਰਾਈਸ ਉੱਪਰ ਸ਼ਰਟ the and ਦੁਪੱਟੇ ਦਾ ਜਿਹੜਾ ਪਰ ਮੀਟਰ ਮੈਂਸ਼ਨ ਕੀਤਾ ਗਿਆ। ਅਗਲਾ ਜਿਹੜਾ ਸੂਟ ਹੋਏਗਾ ਪਿਓਰ ਸ਼ਿਮਰ ਦੀ ਸ਼ਰਟ ਹੋਏਗੀ ਪ੍ਰੋਪਰ, ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ, ਸ਼ੈਟੋਨ ਦੀ ਪਲੇਨ ਬਾਟਮ ਹੋਏਗੀ ਇਸ ਦੇ ਨਾਲ ਲਗਾਈ। ਅਗਲਾ ਜਿਹੜਾ ਸੂਟ ਹੋਏਗਾ ਸ਼ਰਟ ਰਹੇਗੀ ਜਾਰਜਟ ਦੀ, ਇਸ ਦੇ ਉੱਪਰ ਬਹੁਤ ਹੀ ਪਿਆਰਾ ਸੀਕੁਐਂਸ ਵਰਕ ਕੀਤਾ ਗਿਆ, ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ, ਨਾਲ ਬਾਟਮ ਹੋਏਗੀ ਪਲੇਨ ਕਰੇਪ ਦੀ। ਪ੍ਰਾਈਸ ਉੱਪਰ ਲੱਗਾ ਹੋਇਆ, ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਅਗਲਾ ਸੂਟ ਹੋਏਗਾ ਵੈਲਵਟ ਵਿੱਚ, ਇਸ ਦੇ ਉੱਪਰ ਹੈਵੀ ਜਾਲ ਐਮਬ੍ਰੋਇਡਰੀ ਕੀਤੀ ਗਈ, ਕਟਦਾਣਾ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ। ਇਹਨਾਂ ਦੇ ਨਾਲ ਤੁਸੀਂ ਬਾਟਮ ਪਲੇਨ ਲਗਵਾ ਸਕਦੇ ਹੋ ਢਾਈ ਮੀਟਰ ਦੀ ਸ਼ਰਟ ਲੈ ਕੇ। ਜੇਕਰ ਕੋਈ ਸੂਟ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਸੂਟ ਹੋਏਗਾ ਸ਼ਰਟ ਰਹੇਗੀ ਪਸ਼ਮੀਨੇ ਦੀ, ਇਸ ਦੇ ਉੱਪਰ ਐਮਬ੍ਰੋਇਡਰੀ ਸ਼ਰਟ ਦੇ ਉੱਪਰ ਬਹੁਤ ਹੀ ਪਿਆਰੀ ਕੀਤੀ ਹੋਈ ਹੈ, ਨਾਲ ਹੋਏਗੀ ਬਾਟਮ ਪਸ਼ਮੀਨੇ ਦੀ, ਦੁਪੱਟਾ ਵੀ ਨਾਲ ਪਸ਼ਮੀਨੇ ਦਾ ਹੀ ਰਹੇਗਾ। ਪ੍ਰਾਈਸ ਉੱਪਰ ਸਾਰੇ ਸੂਟਾਂ ਦਾ ਲੱਗਾ ਹੋਇਆ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।